ਹੁਣ ਉਹ ਪਲੇਅਰ ਖਰਾਬ ਕਿੱਥੇ ਹੋਣੇ ਆ ਜਾ ਕੇ? ਖਰਾਬ ਉੱਥੇ ਹੋਣੇ ਆ ਜਦੋਂ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਖੇਡੀ ਗਏ, ਹਨਾ?
ਤੁਹਾਨੂੰ ਹੱਡ ਬੀਤੀ ਦੱਸੂਗਾ ਬਾਅਦ ਚ।
ਹਾਂਜੀ, ਤੇ ਮੈਂ ਤੁਹਾਨੂੰ ਦੱਸਦਾ ਜੀ, ਉਹ ਹੁਣ ਨਵੇਂ ਮੁੰਡੇ ਆ, ਨਾ ਟਾਈਮ ਟੇਬਲ ਆ ਜੀ ਕੋਈ ਖਾਣ ਪੀਣ ਦਾ, ਨਾ ਸੌਣ ਦਾ ਟਾਈਮ ਟੇਬਲ ਆ, ਤੇ ਉਹ ਫਿਰ ਅੰਦਰ ਖੁਸ਼ਕੀ ਪੈ ਜਾਂਦੀ ਹੈ ਜੀ। ਇੰਜਰੀਆਂ ਦਾ ਕਾਰਨ ਹੀ ਅੱਜ ਕੱਲ੍ਹ ਇਹੀ ਹੈ ਜੀ।
ਇਹ ਚੀਜ਼ ਤਾਂ ਹਜੇ ਉਹਨੂੰ ਦੋ ਚਾਰ ਸਾਲਾਂ ਬਾਅਦ ਪਤਾ ਲੱਗਿਆ ਕਿ ਸਾਡਾ ਪੰਗਾ ਹੀ ਆ ਸੀਗਾ ਮੇਨ। ਠੰਡ 'ਚ ਖੇਡਣਾ ਕਿੰਨਾ ਔਖਾ ਰਾਤ ਨੂੰ।
ਮੈਂ ਦੌਲੋ ਨੰਗਲ ਗੱਲ ਬੋਲੀ ਸੀ, ਮੈਂ ਕਿਹਾ ਸਭ ਤੋਂ ਮਾੜੀ ਸਰੀਰ ਦੀ ਗਰਮੀ। ਤੁਸੀਂ ਸਿਆਣੇ ਬੈਠੇ ਹੋ ਜੀ, ਸਰੀਰ ਦੀ ਗਰਮੀ ਸਾਰੀ ਉਮਰ ਨਹੀਂ ਨਿਕਲਦੀ ਇੱਕ ਵਾਰੀ ਪੈ ਜੀ, ਉਹ ਕਿਤੇ ਨਾ ਕਿਤੇ ਤੁਹਾਨੂੰ ਡਿਸਟਰਬ ਕਰਦੀ ਰਹਿੰਦੀ ਹੈ। ਤੇ ਇਹ ਤਾਂ ਆਪਾਂ ਆਪਦੇ ਆਪ ਜਿਵੇਂ ਕਹਿੰਦੇ ਹੁੰਦੇ ਵੀ ਸਾਡੇ ਪਵੇ ਜਿਹੜਾ ਰਾਤ ਨੂੰ ਟੂਰਨਾਮੈਂਟ ਵਾਲੇ। ਹੁਣ ਪਹਿਲਾਂ ਬੋਲਿਆ ਬੋਲਿਆ ਵੀ ਬਥੇਰਾ ਜੀ, ਚਲੋ ਕੁਛ ਕੁ ਕਮੇਟੀਆਂ ਜਦੋਂ ਜਾਈਦਾ ਵੀ ਭਾਈ ਤੂੰ ਬੋਲਦਾ ਸੀ, ਅਸੀਂ ਤੇਰੇ ਯਾਨੀ ਕਿ ਵੀ ਉਹ ਚੀਜ਼ 'ਚ ਅਸੀਂ ਸਮਝਿਆ ਹਨਾ, ਧੰਨਵਾਦ ਆ ਉਹਨਾਂ ਦਾ ਵੀ। ਚਲੋ ਇੱਕਦਮ ਤਾਂ ਸਾਰੇ ਮਗਰ ਤੁਰਦੇ ਨਹੀਂ ਹੁੰਦੇ ਜੀ, ਤੇ ਹੌਲੀ ਹੌਲੀ ਜਿਵੇਂ ਕਹਿੰਦੇ ਹੁੰਦੇ ਕਾਫਲਾ ਬਣਦਾ ਹੁੰਦਾ ਜੀ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਸੀਨੀਅਰ ਹੋ ਤੁਸੀਂ ਸਾਡੇ, ਤਾਂ ਆਪਾਂ ਵਧੀਆ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰੀਏ। ਮੈਚ ਚਾਹੇ ਆਪਾਂ ਥੋੜ੍ਹੇ ਕਰਾ ਲਓ, ਪਰ ਜਿੰਨੇ ਕੁ ਵੀ ਆਪਾਂ ਕਰਾਉਣੇ ਆ ਉਹਦੇ ਵਿੱਚ ਡਿਸਪਲਿਨ ਤੇ ਟਾਈਮਿੰਗ ਇਹ ਜ਼ਰੂਰੀ ਆ।
ਪ੍ਰੇਮ, ਆਪਾਂ ਇੱਕ ਨਾ ਹੋਰ ਵੀ ਟਰਾਈ ਕਰਨੀ ਆ, ਜਿੱਦਾਂ ਹੁਣ ਚੱਲਦਾ ਰੈਫਰੀਆਂ ਨੇ ਤਾਂ ਫਿਰ ਉਵੇਂ ਕਰਨਾ ਹੀ ਆ। ਜਿਵੇਂ ਮਾੜਾ ਜਿਹਾ ਸੈੱਟ ਟੁੱਟੇ ਤੋਂ ਦੋ ਵਾਰੀ ਮਾੜਾ ਮਾੜਾ ਟੁੱਟ ਗਿਆ, ਕਈ ਵਾਰੀ ਸਾਡਾ ਜਾਲ ਮਾਰਦਾ, ਜਾਫੀ ਮਾਰਦਾ ਜਾਂ ਰੇਡਰ ਤੇਜ਼ ਹੋ ਗਿਆ, ਸੈੱਟ ਟੁੱਟ ਜਾਂਦਾ। ਬਹੁਤ ਛੇਤੀ ਨੰਬਰ ਐਵੇਂ ਹੀ ਦਿੱਤਾ ਜਾਂਦਾ ਫਾਲਤੂ।
ਹਾਂ ਜੀ।
ਆਪਾਂ ਆਪਣੀ ਫੈਡਰੇਸ਼ਨ 'ਚ ਇਹਦਾ ਵੀ ਵਿਚਾਰ ਕਰਦੇ।
ਧੱਕਾ ਹੋ ਜਾਂਦਾ ਜੀ ਕਈ ਵਾਰ।
ਹਾਂ, ਸਹੀ ਗੱਲ ਹੈ ਜੀ। ਕਈ ਵਾਰ ਰੇਡਰ ਦੂਏ ਲੋਟ ਤੁੜਾ ਆਂਦਾ, ਉੱਕਣ ਤਾਂ ਸੈੱਟ ਤੋੜ, ਉਹ ਤਾਂ ਜਿਹੜਾ ਆਪ ਤੋੜਦਾ ਜੀ ਉਹਦੇ ਤੇ ਉਹ ਹੁੰਦਾ, ਉਹ ਇੱਕ ਵਾਰ ਮੰਨਿਆ ਜਾਂਦਾ ਜਦ ਆਪ ਤੋੜਦਾ।
ਇਹ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਸੌਰੀ ਤੁਹਾਡੀ ਗੱਲ ਬਾਈ ਜੀ, ਵਿੱਚ ਆ, ਅੱਜ ਦੇ ਟਾਈਮ ਦੀ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਹੈ। ਆਹ ਐ ਬਣ ਜਾਣਾ ਦੋ ਦੋ ਘੰਟੇ।
ਸਾਡੇ ਨਾ ਕਈ ਮੈਚ ਕਈ ਕਈ ਵਾਰ ਮੈਂ ਉਹ ਰੈਫਰੀ ਕਰਦਾ ਸੀਗਾ।
ਮਾੜੀ ਗੱਲ ਸੁਣੋ ਜਗਤਾਰ।
ਹਾਂਜੀ।
ਉਹ ਜਿਹੜੇ ਹੋਰ ਰੈਫਰੀਆਂ ਕੋਲ ਪਲੇਅਰ ਖੇਲੇ ਹੋਏ ਸੀਗੇ, ਉਹ ਅਟੈਕ ਮਾਰਨ ਗਿਆ, ਸੈੱਟ ਟੁੱਟ ਗਿਆ, ਉਹ ਭੱਜ ਜਾਂਦੇ ਪੈਂਟ ਮੇਰਾ। ਮੈਂ ਕਿਹਾ ਕਾਹਦਾ ਖੋ ਖੋ ਖੇਲਣ ਆਏ ਆ?
ਹਾਂ
ਮੈਂ ਦੰਦਾ ਹੀ ਨਹੀਂ ਸੀ। ਮੈਂ ਕਿਹਾ ਯਾਰ ਮੈਂ ਨਹੀਂ ਕਬੱਡੀ ਚ ਐਂ ਪੈਂਟ ਦੇ ਸਕਦਾ। ਸੈੱਟ ਟੁੱਟਣਾ ਤੇ ਸੈੱਟ ਤੋੜਨਾ
ਉਹ ਅੱਡੋ ਅੱਡ ਗੱਲਾਂ ਨੇ।
ਇਹ ਚੀਜ਼ਾਂ ਦਾ ਸਾਡੇ ਖੁਦ ਉਹ ਰੈਫਰੀ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਜਿਨ੍ਹਾਂ ਨੇ ਇਹ ਰੂਲ ਬਣਾਤਾ।
ਇਹ ਹੁਣੇ ਚੱਲਿਆ ਜੀ।
ਦੇਖੋ ਹੁਣ ਤੁਸੀਂ ਕਈ ਪਲੇਅਰਾਂ ਹੁਣ ਜਿਹੜੇ ਪਲੇਅਰ ਆ ਨਾ, ਹੁਣ ਪਲੇਅਰ ਅੱਜ ਦੇ ਆ ਜਿਹੜੇ ਇਹ, ਹਾਲਾਂਕਿ ਪੁਰਾਣੇ ਜਿਹੜੇ ਪਲੇਅਰ ਸੀਗੇ ਉਹਨਾਂ ਨਾਲੋਂ ਸਰੀਰ 'ਚ ਨਹੀਂ ਵੱਡੇ ਹੈਗੇ, ਪਰ ਡੌਲਿਆਂ ਦੇ ਵੱਡੇ, ਕਿਉਂਕਿ ਇਹ ਕਰਦੇ ਜਿੰਮ, ਜਦ ਕੋਈ ਜਿੰਮ ਨਹੀਂ ਸੀ ਕਰਦਾ।
ਕਿਹੜਾ ਖੇਡੇ ਨਹੀਂ
ਇਹਦਾ ਡੌਲਾ ਐਡਾ ਮੇਰੇ ਹੱਥ 'ਚ ਤਾਂ ਆਉਂਦਾ ਨਹੀਂ, ਮੈਨੂੰ ਅਟੈਕ ਆਇਆ, ਮੇਰਾ ਛੁੱਟਣਾ ਹੀ ਛੁੱਟਣਾ ਯਾਰ, ਕਾਹਤੇ ਪੁਆਇੰਟ ਦਈਏ? ਇਹ ਗੱਲ ਦਾ ਕਾਹਤੇ ਪੁਆਇੰਟ ਹੋਵੇ? ਲੋਕ ਲੋਕ ਕੀ ਦੇਖਣ ਆਏ? ਲੋਕ ਤਾਂ ਟੱਕਰ ਦੇਖਣ ਆਏ ਹੋਏ ਆ, ਠੀਕ ਹੈ ਨਾ? ਵੀ ਇਹ ਰੈਫਰੀ ਤੇ ਡਿਪੈਂਡ ਕਰਦਾ ਵੀ ਉਹਨੇ ਕਦ ਪੁਆਇੰਟ ਦੇਣਾ। ਉਹਦੇ ਨਾਲ ਰੇਡਰ ਵੀ ਭੱਜ ਜਾਂਦਾ, ਉਹਦਾ ਕੋਚ ਵੀ ਰੌਲਾ ਪਾਉਂਦਾ ਵੀ ਉਹਨਾਂ ਦਾ ਸੈੱਟ ਟੁੱਟੇ ਆ।
ਉਹਦੇ ਨਾਲ ਇੱਕ ਕਿਰਪਾ ਇਹ ਕਰੋ ਮੈਂ ਸੈੱਟ ਛੱਡਤਾ ਫੜਨ ਵਾਸਤੇ ਬੰਦੇ ਨੂੰ, ਮੈਂ ਛੱਡ ਕੇ ਮੂਹਰੇ ਜਾਂ ਡਿੰਗ ਪਰੇ ਹੋ ਕੇ ਖੜ ਗਿਆ, ਉਸ ਤੋਂ ਬਾਅਦ ਜੇ ਮੈਂ ਮੁੜ ਕੇ ਸੈੱਟ ਚਲਾਉਂਦਾ, ਉਹ ਪੁਆਇੰਟ ਦਊ।
ਇਹ ਤਾਂ ਗੱਲ ਚਾਹੀਦੀ ਉਹ।
ਹਾਂ, ਇਹ ਇਹ ਗੱਲ ਤੁਹਾਡੀ ਸਹੀ ਆ। ਹੁਣ ਆਪਾਂ ਪਹਿਲਾਂ ਵੀ ਦੇਖਿਆ, ਤੁਸੀਂ ਵੀ ਖੇਡੇ ਹੋ ਜੀ ਤੁਹਾਡੇ ਵਾਲੀ ਗੱਲ ਸਹੀ ਆ।
ਕੋਈ ਚੱਕਰ ਨਹੀਂ।
ਕੋਸ਼ਿਸ਼ ਕਰ ਲਈ।
ਹਾਂ, ਮੈਂ ਟਰਾਈ ਕਰ ਲਈ ਮੈਂ।
ਜਿਹੜਾ ਹੱਥ ਲਾਉਣ ਵਾਲੇ ਟੁੱਟਿਆ,
ਜਿਹਨੇ
ਪਰ ਉਹ ਜਾਣ ਕੇ ਵਾਲਾ ਤੇ ਟੁੱਟਣ ਵਾਲਾ
ਹਾਂ, ਉਹ ਬਹੁਤ ਫਰਕ ਆ।
ਉਹ ਰੈਫਰੀ ਜੱਜ ਕਰੇ ਇਹ ਤੋਂ ਅਚਨਚੇਤ ਇਹ ਛੁੱਟਣਾ ਹੀ ਸੀ, ਟੱਚ
ਹਾਂ।
ਹਾਂਜੀ।
ਕਰਕੇ ਪਿੱਛੇ ਹਟ ਗਿਆ ਤਾਂ ਛੁੱਟ ਗਿਆ, ਛੁੱਟ ਗਿਆ ਇਹ ਜਾਂ ਆਪ ਛੱਡ ਕੇ ਪਰੇ ਹੋਇਆ ਤਾਂ ਪਤਾ ਲੱਗ ਜਾਂਦਾ।
ਹਾਂ ਜੀ, ਉਹ ਬੰਦਾ ਸੈੱਟ ਛੱਡ ਕੇ ਦੂਏ ਹੋ ਪਾਸੇ ਹੋ ਕੇ ਖੇਡਦਾ ਉਦੋਂ, ਜਾਂ ਬੰਦਾ ਭੱਜ ਲਿਆ ਉਦੋਂ। ਹੁਣ ਬੰਦੇ ਨੇ ਸੈੱਟ ਛੱਡ ਕੇ ਦੋ ਹੱਥਾਂ ਨਾਲ ਡਾਜ ਵੀ ਮਾਰਨੀ, ਅਸੀਂ ਤਾਂ ਮਾਰਦੇ ਰਹੇ ਹਾਂ ਇਹਦੇ ਨਾਲ, ਪੁੱਛ ਲਓ, ਅਸੀਂ ਆਪੋ ਵਿੱਚ ਖੇਡਦੇ ਸੀ, ਅਸੀਂ ਤਾਂ ਡਾਜਾਂ ਮਾਰਦੇ ਸੀਗੇ।
ਡਾਜ ਵੱਜਣੀ ਸੱਟ ਛੱਡ ਕੇ।
ਸੈੱਟ ਛੱਡ ਕੇ ਵੱਜਣੀ ਡਾਜ ਵਾਲੀ, ਇਹ ਬੈਟ ਦੇ ਦਿੰਦੇ। ਮੈਂ ਕਿਹਾ
ਹੁਣ ਅੱਜ ਕੱਲ ਡਾਜ ਦਾ ਜੱਫਾ ਵੀ ਕੌਣ ਲਾਉਂਦਾ ਜੀ?
ਕੋਈ ਵੀ ਨਹੀਂ ਲਾਉਂਦਾ ਹੈਗਾ।
ਕੋਈ ਦਿਖਾ ਦਿਓ ਵੀ ਕੋਈ ਲਾਉਂਦਾ।
ਵੀ ਕਿਸੇ ਨੂੰ ਜੱਫਾ ਲਵਾਉਂਦਾ ਹੀ ਚਾਰ ਜਿਹੜੇ ਖੜੇ ਨੇ, ਉਹ ਦੂਜੇ ਤਾਂ ਕਹਿੰਦੇ।
ਹਾਂ, ਨਹੀਂ ਲਵਾਉਂਦੇ ਆ।
ਉਹ ਚਾਰਾਂ ਦੀ ਆਪਸ ਵਿੱਚ ਇਹ ਨਹੀਂ ਹੈਗੀ, ਉਹ ਕਹਿੰਦਾ ਮੈਂ ਬਣਨਾ ਬੈਸਟ, ਉਹ ਕਹਿੰਦਾ ਮੈਂ ਬਣਨਾ, ਉਹ ਇੱਕ ਦੂਜੇ ਨੂੰ
ਮੇਨ ਗੱਲ ਇਹ- ਇਹ ਸਾਡੀ
ਕਈ ਟੂਰਨਾਮੈਂਟ ਤੇ ਦੇਖੋ ਢੂਹੇ ਚ ਮਾਰਦਾ ਜੀ ਦੂਆ ਬੰਦਾ।
ਇਹ ਸਾਡੀ ਚਿੰਤਾ ਹੈ ਵੀ ਇਹ ਕਿਉਂ ਹੋ ਰਿਹਾ ਹੈ। ਹੁਣ ਹੋ ਸਕਦਾ ਵੀ ਕਿਸੇ ਨੂੰ ਇਹ ਗੱਲ ਦਾ ਯਾਰ ਵੀ ਉੱਥੇ ਆਹ ਗੱਲ ਚੱਲ ਰਹੀ ਸੀ, ਪਰ ਅਸੀਂ ਕਿਸੇ ਅੱਜ ਦੇ ਪਲੇਅਰਾਂ ਦੇ ਦੋਖੀ ਨਹੀਂ ਗੇ। ਪਰ ਜਦੋਂ ਇਸ ਤਰ੍ਹਾਂ ਦੇ ਰੌਲੇ ਪੈਂਦੇ ਆ ਦਿਨ ਰਾਤ, ਠੀਕ ਆ, ਅੱਧਾ ਅੱਧਾ ਘੰਟਾ ਮੈਚ ਰੁਕਿਆ ਰਹਿੰਦਾ, ਠੀਕ ਆ, ਉਹ ਚੀਜ਼ ਸਾਨੂੰ ਸਾਡੇ ਜਿਹੜੇ ਲੋਕ ਆ ਕਬੱਡੀ ਨਾਲ ਜੁੜੇ ਹੋਏ, ਉਹਨਾਂ ਨੂੰ ਦੂਰ ਕਰਦੀ ਹੈ। ਜਿਹੜੇ ਦਾਇਰੇ ਤੇ ਬੈਠੇ ਆ, ਉਹ ਆਪਦਾ ਕੰਮ ਛੱਡ ਕੇ ਆਏ ਹੁੰਦੇ। ਅਸੀਂ ਸਾਰਿਆਂ ਨੇ ਕੁਛ ਨਾ ਕੁਛ ਲੈ ਕੇ ਆਉਣਾ ਹਨਾ, ਔਰ ਜਿਹੜੇ ਉਹ ਹੁੰਦੇ ਆ ਉਹਦੀ ਜੇਬ।